ਇਹਨਾਂ ਨੇ ਆਰੋਪ ਲਗਾਇਆ ਤੁਹਾਡੇ ਉੱਪਰ ਕਿ ਤੇਲ ਨਹੀਂ ਪਵਾਇਆ, ਘੱਟ ਨਿਕਲਿਆ ਹੈ। ਭਾਜੀ, ਇਹ ਕਹਿੰਦੇ ਤੇਲ ਘੱਟ ਨਿਕਲਿਆ, ਕੀ ਕਹਿਣਾ ਤੁਹਾਡਾ?
ਭਾਜੀ, ਤੇਲ ਘੱਟ ਨਹੀਂ ਪੈਂਦਾ, ਸਾਡੀ ਮਸ਼ੀਨ ਪੂਰਾ ਤੇਲ ਪਾਉਂਦੀ ਹੈ, ਘੱਟ
ਪਰ ਉਹ ਭਾਜੀ ਉਧਰ ਦੌੜ ਗਏ, ਉਹ ਕੀ ਕਹਿਣਾ ਹੁੰਦਾ?
50 ਰੁਪਏ ਦਾ ਤੇਲ ਪਾਇਆ, ਹੁਣ ਦੁਪਹਿਰੇ ਪਾਇਆ, ਹੁਣ ਸ਼ਾਮੀ ਆ ਕੇ ਕਹਿੰਦਾ ਕਿ ਮੇਰਾ ਤੇਲ ਘੱਟ ਹੈ। ਘਟਦਾ ਨਹੀਂ ਤੇਲ, ਤੇਲ ਨਹੀਂ ਘੱਟ ਪੈ ਸਕਦਾ, ਨਾ ਹੀ ਤੇਲ ਪਾਉਂਦਾ। ਅੱਜ ਦਾ ਡਰਾਮਾ।
ਪਰ ਉਹਨਾਂ ਦਾ ਬਿਆਨ ਤੇ ਦੇਣਾ ਚਾਹੀਦਾ ਉਹਨਾਂ ਨੂੰ ਕਮ ਸੇ ਕਮ।
ਰੋਜ਼ ਦਾ ਡਰਾਮਾ ਵਾ।
ਰੋਜ਼ ਦਾ ਡਰਾਮਾ ਹੈ?
ਇੱਕ ਦਿਨ ਦਾ ਪਤਾ ਨਹੀਂ।
ਅੱਛਾ, ਮੀਨਾ ਫਰੋਡੀ ਹੈ।
ਦੇਖ ਕੇ ਤੇਲ ਪਾਈਦਾ ਹੈ, ਔਰ ਪਾ ਕੇ ਜਾਂਦਾ, ਕਹਿੰਦਾ ਮੁੱਕ ਗਿਆ। ਮੁੱਕਣਾ ਨਹੀਂ, ਚਲਾਓਗੇ ਗੱਡੀ ਤੋਂ ਮੁੱਕਾ ਨਹੀਂ ਤੇਲ।
ਮੈਨੂੰ ਗੱਲ ਦਾ ਕੋਈ ਪਤਾ ਨਹੀਂ, ਮੈਂ ਅੱਜ ਡਿਊਟੀ ਆ, ਕੱਲ ਦੇ ਮੁੰਡੇ ਚਲ ਗਏ ਘਰ।
ਇਹਨਾਂ ਨੇ ਕਹਿੰਦੇ ਮੈਂ ਹੀ ਤੇਲ ਪਵਾਇਆ।
ਇਹ ਕਹਿੰਦੇ 50 ਤੇਲ ਪਾਇਆ, ਮੈਂ ਧੱਕਾ ਲਾ ਕੇ ਆਇਆ।
ਪਹਿਲਾਂ ਵੀ ਪਵਾਇਆ ਕਹਿੰਦੇ, ਉਹ ਪਹਿਲਾਂ ਵੀ ਖਤਮ ਹੋ ਗਿਆ। ਤੁਸੀਂ ਦੋ
ਪਹਿਲਾਂ ਮੈਨੂੰ ਪਤਾ, ਹੁਣ ਜੇ ਗੱਲ ਹੋਈ ਜਿਹੜੀ ਉਹ ਹੀ ਗੱਲ ਕੀਤੀ ਮੈਂ। ਇਹ ਕੱਲ ਤੇਲ ਪਾਇਆ, ਬੋਲਿਆ ਅੱਜ ਖਤਮ ਹੋ ਗਿਆ, ਬੰਦਾ ਕਿੱਥੇ ਆ?
ਕੱਲ ਪਵਾਇਆ ਭਾਈ, ਕੱਲ ਪਵਾਇਆ ਸੀ ਇਹਨਾਂ ਨੇ?
ਹਾਂਜੀ, ਹਾਂਜੀ, ਕੱਲ ਪਾਇਆ।
ਹੁਣ ਕੀ ਕਹਿਣਾ ਚਾਹੋਗੇ, ਇੰਨੇ ਲੋਕੀ ਇਕੱਠੇ, ਕੀ ਕਹਿਣਾ ਚਾਹੋਗੇ?
ਹੁਣ ਕਹਿਣਾ ਕੀ ਹੈ, ਤੇਲ ਨਹੀਂ ਜੀ।
ਤੁਹਾਡੇ ਮੀਟਰ 'ਚ ਨੁਕਸ ਹੈ?
ਭਈਆ, ਮੇਰਾ ਅਮਿਤ ਮਾਨ ਹੈਗਾ ਭਾਈ ਨਾ।
ਕੀ ਗੱਲਬਾਤ ਹੋਈ?
ਭਾਈ, ਮੇਰੇ ਤੋਂ ਨਾ ਤੇਲ ਪਵਾਉਣਾ ਰਿਹਾ 3-4 ਦਿਨ ਪਹਿਲਾਂ ਵੀ, 4-5 ਦਿਨ ਪਹਿਲਾਂ ਪਵਾਇਆ ਨਾ, 100 ਰੁਪਏ ਤੇਲ ਪਵਾਇਆ ਸੀਗਾ। ਮੇਰੇ ਫਾਦਰ ਸਾਹਿਬ ਕਰਦੇ ਆ ਆਰਮੀ 'ਚ ਨੌਕਰੀ, ਉੱਥੇ ਫਾਦਰ ਸਾਹਿਬ ਮੇਰੇ ਗਏ ਆ, ਸ਼ਨੀ ਦੇਵ ਮੰਦਰ ਲਾਗੇ ਜਾ ਕੇ ਪੈਟਰੋਲ ਮੁੱਕ ਗਿਆ, ਹਨਾ, ਰੁਪਈਆ 100 ਰੁਪਏ ਤੇਲ ਪਵਾਇਆ ਸੀ ਇਹਨਾਂ ਨੇ। ਅੱਗੇ ਜਿਹੜਾ ਇਹਦਾ ਪੈਟਰੋਲ ਪੰਪ ਵਾਲਾ ਬੰਦਾ ਹੈਗਾ, ਹਿਮਾਚਲ ਦਾ ਹੈਗਾ, ਉੱਥੋਂ ਆ ਰਿਹਾ ਹੈਗਾ, ਉਹਨਾਂ ਨੇ ਦੇਖ ਲਿਆ, ਠੀਕ ਹੈ। ਉਹਨਾਂ ਨੇ ਦੇਖਿਆ ਕਿ ਸ਼ਨੀ ਦੇਵ ਮੰਦਰ ਲਾਗੇ ਇਹਦਾ ਪੈਟਰੋਲ ਖਤਮ ਹੈ। ਇਹਨਾਂ ਨੇ, ਮੇਰੇ ਫਾਦਰ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਆ ਕਿ ਭਾਈ ਤੋਲ ਤੇ ਤੇਲ ਪਵਾਇਆ ਹੈਗਾ ਤੇ ਖਤਮ ਹੋ ਗਿਆ। ਉਹਨਾਂ ਨੇ ਦੇਖਿਆ ਕਿ ਤੇਲ ਨਹੀਂ ਹੈਗਾ। ਉਹਨਾਂ ਨੇ ਕੀਤਾ ਕਿ ਕੋਈ ਗੱਲ ਨਹੀਂ, ਮੈਂ ਹੈਗਾ ਇੱਥੇ, ਕੋਈ ਗੱਲ ਨਹੀਂ, ਮੈਂ ਗੱਲ ਕਰ ਲਾਂਗਾ। ਇੱਥੇ ਹੈਗੇ ਵਿੱਕੀ ਭਾਈ ਹੈਗੇ ਨੇ ਆਪਣੇ, ਜਿਨ੍ਹਾਂ ਨੂੰ ਪਤਾ ਹੈਗਾ, ਜਿਹੜਾ ਉਹਨਾਂ ਨੇ ਦੇਖਿਆ ਹੈਗਾ ਉਹਨਾਂ ਨੂੰ।
ਦਿੱਕਤ ਕੀ ਆ ਰਹੀ ਤੁਹਾਨੂੰ, ਕੀ ਹੋਇਆ?
ਭਾਈ, ਮੈਂ ਫੇਰ ਹੁਣ ਫੇਰ ਮੈਂ ਤੇਲ ਪਵਾਇਆ ਹੈਗਾ 50 ਦਾ। ਸਾਡਾ ਬਲਿੰਕਿਟ ਦਾ ਕੰਮ ਹੈ ਪਿਆ ਰਾਤੀ 8 ਵਜੇ ਤੋਂ ਬਾਅਦ, ਹਨਾ, ਅਸੀਂ ਬਲਿੰਕਿਟ ਦਾ ਕੰਮ ਕਰਦੇ ਆ, ਆਪਾਂ ਤੇਲ ਇੱਥੋਂ ਪਵਾ ਕੇ ਜਾਈਦਾ। ਹੁਣ ਸਾਨੂੰ ਕੋਈ ਐਮਰਜੈਂਸੀ ਪੈ ਜਾਏ ਤੇ ਅਸੀਂ ਕਿੱਥੇ ਜਾਵਾਂਗੇ? ਹੁਣ ਰਾਮਲੀਲਾ ਗਰਾਊਂਡ ਲਾਗੇ ਜਾਵੇ, ਤੇਲ ਮੁੱਕ ਗਿਆ, ਆਪਾਂ ਕੀ ਕਰਾਂਗੇ ਦੱਸੋ?
ਕਿਤੇ ਐਮਰਜੈਂਸੀ ਹੋਏ ਤੇ ਕੀ ਹੋ ਜਾਏ?
ਕਿਤੇ ਐਮਰਜੈਂਸੀ ਹੋ ਜੇ ਤੇ ਕੀ ਹੋ ਜੇ? ਹਾਂਜੀ, ਦੱਸੋ ਤੁਸੀਂ ਆਪੇ ਦੱਸੋ। ਜੇ ਸਾਡਾ ਹੁਣ ਰਾਮਲੀਲਾ ਗਰਾਊਂਡ ਲਾਗੇ ਮੁੱਕਿਆ, ਆਪਾਂ 50 ਤੇਲ ਪਵਾਇਆ, ਆਪਾਂ ਐਵਰੇਜ ਲੈ ਕੇ ਚੱਲਦੇ ਆਪਾਂ ਬਲਿੰਕਿਟ।
ਆਏ, ਉਹਨਾਂ ਨੇ ਕੀ ਜਵਾਬ ਦਿੱਤਾ ਤੁਹਾਨੂੰ?
ਕਹਿੰਦੇ ਕਿ ਤੇਲ ਵਿਆਹ ਕਹਿੰਦੇ ਤੁਸੀਂ, ਕਹਿੰਦੇ ਆਪਾਂ ਮੀਟਰ ਚੈੱਕ, ਤੁਸੀਂ ਮੀਟਰ ਚੈੱਕ ਕੀਤਾ। ਅੱਗੇ ਜਿਹੜਾ ਇੱਕ ਬੰਦਾ ਇਹਦਾ ਹੋਰ ਹੀਗਾ, 3-4 ਦਿਨ ਪਹਿਲੇ ਉਹਨੇ ਮੈਨੂੰ ਇਹ ਦੱਸੀ, ਕਹਿੰਦੇ ਕਿ ਮੀਟਰ ਤੇ ਇਸ਼ੂ ਚੱਲ ਰਿਹਾ। ਇੱਕ ਬ੍ਰਦਰ ਆਪਣਾ ਹੋਰ ਹੈਗਾ, ਕਹਿੰਦਾ ਭਾਈ ਸਾਨੂੰ ਵੀ ਤੇਲ ਘੱਟ ਪਾਇਆ। ਇੱਕ ਤਿੰਨ ਚਾਰ ਬੰਦੇ ਹੋਰ ਆਏ ਆ, ਕਹਿੰਦੇ ਭਾਈ ਸਾਨੂੰ ਤੇਲ ਨਹੀਂ ਪੂਰਾ ਪਿਆ।
ਕੀ ਮੰਗ ਕਰਦੇ ਜੀ?
ਭਾਈ, ਇਨਸਾਫ ਚਾਹੀਦਾ ਸਾਨੂੰ, ਸਾਨੂੰ ਤੇਲ ਕਾਰੀ ਦਾ, ਸਾਨੂੰ ਕਾਰਵਾਈ ਚਾਹੀਦੀ ਹੈ।
ਇਹ ਸਾਰੇ
ਭਾਈ, ਮੇਰਾ ਨਾਮ ਸੂਰਜ ਹੈਗਾ ਜੀ। ਮੈਂ ਵੀ ਇਹਦੇ ਕੋਲ ਪੈਟਰੋਲ ਪਵਾਉਂਦਾ ਰਿਹਾ। ਥੋੜੇ ਦਿਨ ਪਹਿਲੇ ਪੈਟਰੋਲ ਪਵਾਇਆ ਤੇ ਇਹਨਾਂ ਨੂੰ ਆ ਕੇ ਪੁੱਛਿਆ ਕਿ ਤੇਲ ਘੱਟ ਪਿਆ। ਮੈਂ ਇਹਨਾਂ ਕੋਲ 250 ਰੁਪਏ ਦਾ ਤੇਲ ਪਵਾਇਆ, ਇਹਨਾਂ ਨੇ 100 ਰੁਪਏ ਦਾ ਤੇਲ ਪਾਇਆ ਵਿੱਚ। ਵਾਪਸ ਆਇਆ ਮੈਂ, ਵਾਪਸ ਆ ਕੇ ਇਹਨਾਂ ਨੂੰ ਪੁੱਛਿਆ ਕਿ ਭਾਈ ਤੇਲ ਘੱਟ ਪਿਆ, ਸੂਈ ਨਹੀਂ ਚਕੋਈ ਮੇਰੀ, ਜੇ 250 ਦੇ ਤੇਲ ਨਾਲ ਚਕੋਈ ਹੁੰਦੀ ਹੈ। ਅੱਗੋਂ ਦੀ ਇਹਨਾਂ ਨੇ ਕਿਹਾ ਕਿ ਮੀਟਰ 'ਚ ਖਰਾਬੀ ਹੈਗੀ। ਉੱਤੋਂ ਦੀ ਅੱਗੋਂ ਦੀ ਫਿਰ ਜਿਹੜੇ ਬੰਦੇ ਨੇ ਤੇਲ ਪਾਇਆ ਹੁੰਦਾ, ਉਹਨੂੰ ਅੰਦਰ ਬਾੜ ਲੈਂਦੇ ਆ, ਲੁਕਾ ਲੈਂਦੇ ਆ, ਉਹ ਸਾਹਮਣੇ ਨਹੀਂ ਆਉਂਦਾ। ਤੇ ਫਿਰ ਬੰਦੇ ਨੂੰ ਲਾਲਚ ਦਿੰਦੇ ਆ। ਹੁਣ ਵੀ ਇਹ ਬੰਦੇ ਨੇ ਵੀ ਤੇਲ ਪਵਾਇਆ 50 ਰੁਪਏ ਦਾ, ਰਾਮਲੀਲਾ ਗਰਾਊਂਡ ਜਾ ਕੇ ਮੁੱਕ ਗਿਆ, ਨਾਲ ਹੀ ਉਹ ਵਾਪਸ ਆਇਆ ਧੱਕਾ ਲਾ।
ਕੱਲ ਤੇਲ ਪਵਾਇਆ, ਅੱਜ ਨਹੀਂ?
ਭਾਈ ਅੱਜ ਪਵਾਇਆ 50 ਰੁਪਏ ਦਾ। 2-3 ਦਿਨ ਪਹਿਲੇ ਵੀ ਉਹਨੇ ਪਵਾਇਆ ਸੀ 100 ਰੁਪਏ ਦਾ, ਉਹਦਾ ਵੀ ਘਾਟਾ ਪਿਆ। ਤੇ ਅੱਜ ਜਿਹੜਾ ਤੇਲ ਪਵਾਇਆ ਉਹਨੇ 50 ਰੁਪਏ ਦਾ, ਰਾਮਲੀਲਾ ਗਰਾਊਂਡ ਜਾ ਕੇ ਮੁੱਕ ਗਿਆ। ਠੀਕ ਹੈ ਜੀ।
ਉੱਪਰ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹੀ ਹੋਣੀ ਚਾਹੀਦੀ ਹੈ, ਬੰਦੇ ਜਾਂ ਕੱਢ ਦੋ ਬਾਹਰ ਜਿਹੜੇ ਝੋਲ ਝਾਲ ਕਰਦੇ ਹੈਗੇ ਇੱਥੇ, ਜਾਂ ਤੇ ਬੰਦੇ ਨਵੇਂ ਰੱਖੋ ਜਾਂ ਤੇ ਪੰਪ ਬੰਦ ਕਰ ਦੋ ਭਾਈ, ਕਿਉਂਕਿ ਸਾਡੇ ਨਾਲ ਨਹੀਂ ਹੋ ਰਿਹਾ, ਸਾਰਿਆਂ ਨਾਲ। ਅਸੀਂ ਵੀ ਡਿਲੀਵਰੀ ਦਾ ਕੰਮ ਕਰਨਾ ਭਾਈ, ਮੀਸ਼ੋ ਡਿਲੀਵਰੀ ਕਰਨਾ ਮੈਂ, ਠੀਕ ਹੈ। ਇਹਦੇ ਕੋਲ ਤੇਲ ਪਵਾਓ, ਇਹਨਾਂ ਦੇ ਜਵਾਬ ਇਹੀ ਹੁੰਦਾ ਮੀਟਰ ਖਰਾਬ ਹੈਗਾ। ਬੰਦਾ ਅੰਦਰ ਬਾੜ ਲੈਂਦੇ ਆ, ਮੁੜ ਕੇ ਕਹਿੰਦੇ ਆ ਕਿ ਆਜੋ ਤੇਲ ਪਵਾ ਦਿੰਦੇ, ਗੱਲ ਮੁਕਾ ਦੋ, ਤੇਲ ਪਾ ਦਿੰਦੇ।
ਜਗ੍ਹਾ?
ਹਾਂਜੀ, ਇਹ ਭਾਈ ਇਹ ਢਾਂਗੂ ਰੋਡ ਤੇ ਜਿਹੜਾ ਪੈਟਰੋਲ ਪੰਪ ਹੈਗਾ ਸਿਨੇਮੇ ਦੇ ਨਾਲ ਵਾਲਾ।